ਹਾਂਜੀ ਮੇਰੇ ਸੋਸ਼ਲ ਮੀਡੀਆ ਦੋਸਤੋ, ਆਪਾਂ ਪਿਛਲੇ ਦਿਨੀਂ ਇੱਕ ਇਸ YouTube channel ਦੇ ਉੱਪਰ ਤੇ ਜਿੱਥੇ ਮੈਂ ਸੋਸ਼ਲ ਮੀਡੀਆ ਚਲਾ ਰਿਹਾ, ਉੱਥੇ ਇੱਕ ਲੜੀ ਚਲਾਉਣ ਦੇ ਬਾਰੇ ਤੁਹਾਨੂੰ ਦੱਸਿਆ ਸੀ। ਜਿਹੜਾ ਲੜੀ ਦਾ ਨਾਮ ਸੀ, ਉਹ ਸੀ ਪੰਜਾਬੀ ਭਾਸ਼ਾ ਦੇ ਅਲੋਪ ਹੋ ਰਹੇ ਸ਼ਬਦਾਂ ਦੀ ਲੜੀ, ਕਿਉਂਕਿ ਬਹੁਤ ਸਾਰੇ ਪੰਜਾਬੀ ਦੇ ਅਜਿਹੇ ਸ਼ਬਦ ਜਿਹੜੇ ਲੰਮੇ ਸਮੇਂ ਤੋਂ ਚੱਲਦੇ ਆ ਰਹੇ ਸੀ, ਪਰ ਅੱਜ ਕੱਲ੍ਹ ਉਹ ਅਲੋਪ ਹੁੰਦੇ ਜਾ ਰਹੇ ਆ, ਸਾਨੂੰ ਸੁਣਨ ਨੂੰ ਬਹੁਤ ਘੱਟ ਮਿਲਦੇ ਆ। ਕਹਿਣ ਦਾ ਮਤਲਬ ਜਿਹੜੀ ਸਾਡੀ ਨਵੀਂ ਪੀੜ੍ਹੀ ਹੈ, ਅੱਜ ਕੱਲ੍ਹ ਦੇ ਵਿਦਿਆਰਥੀ ਨੇ, ਅੱਜ ਕੱਲ੍ਹ ਦੇ ਬੱਚੇ ਨੇ, ਉਹ ਉਹਨਾਂ ਸ਼ਬਦਾਂ ਤੋਂ ਜਾਣੂ ਨਹੀਂ ਹੈਗੇ, ਉਹਨਾਂ ਨੂੰ ਸ਼ਬਦ ਉਹ ਓਪਰੇ ਲੱਗਦੇ ਆ। ਤਾਂ ਉਸੇ ਨੂੰ ਲੈ ਕੇ ਆਪਾਂ ਇੱਕ ਲੜੀ ਚਲਾਈ ਸੀ, ਕਿਉਂਕਿ ਬਹੁਤ ਸਾਰਾ ਕੰਟੈਂਟ ਤੁਸੀਂ ਸੋਸ਼ਲ ਮੀਡੀਆ ਤੇ ਦੇਖ ਰਹੇ ਹੋ, ਪਰ ਬਹੁਤ ਸਾਰੇ ਲੋਕ ਇਹ ਵੀ ਕਹਿ ਦਿੰਦੇ ਆ ਕਿ ਕੋਈ ਚੰਗਾ ਕੰਟੈਂਟ ਨਹੀਂ ਆਉਂਦਾ ਜੀ, ਬਹੁਤ ਕੁਝ ਮਾੜਾ ਆ ਰਿਹਾ। ਪਰ ਆਪਾਂ ਚੰਗਾ ਕੰਟੈਂਟ ਚਲਾਉਣ ਦੀ ਕੋਸ਼ਿਸ਼ ਕੀਤੀ ਆ, ਇਹਦੇ ਨਾਲ ਸਾਡਾ ਪੰਜਾਬੀ ਦਾ ਵੀ ਇਹਦੇ ਵਿੱਚ ਵਿਕਾਸ ਹੋਣਾ। ਤਾਂ ਇਹ ਸ਼ਬਦ ਅਗਲੇ ਪੰਜ ਜਿਹੜੇ ਮੈਂ ਨਵੇਂ ਸ਼ੇਅਰ ਕੀਤੇ ਆ, ਉਹ ਤੁਹਾਡੀ ਸਕਰੀਨ ਤੇ ਨੇ, ਜਿਹਦੇ ਵਿੱਚ ਸ਼ਰੀਕ ਸ਼ਬਦ ਹੈ, ਦੂਜਾ ਸ਼ਬਦ ਜੱਦੀ ਪਿੰਡ, ਤੀਜਾ ਪਣ ਚੱਕੀ, ਚੌਥਾ ਬੇਲਚਾ, ਪੰਜਵਾਂ ਸ਼ਬਦ ਹੈਗਾ ਜਿਹੜਾ ਉਹ ਕੱਕਰ ਹੈ। ਤੁਸੀਂ ਇਹਨਾਂ ਦੇ ਅਰਥ ਨੇ ਜਿਹੜੇ ਉਹ ਜ਼ਰੂਰ ਸਮਝਾਉਣੇ ਆ ਕਮੈਂਟ ਦੇ ਜ਼ਰੀਏ। ਜੋ ਤੁਸੀਂ ਆਪਣਾ ਅਰਥ ਤੁਹਾਨੂੰ ਲੱਗਦਾ ਕਿ ਇਹਦਾ ਸਹੀ ਅਰਥ ਇਹ ਹੈ, ਜਿਸ ਨੂੰ ਵੀ ਪਤਾ ਹੈ, ਤਾਂ ਜ਼ਰੂਰ ਸਹਿਯੋਗ ਕਰੋ। ਆਪਾਂ ਇਹਨਾਂ ਸ਼ਬਦਾਂ ਨੂੰ ਜਿਉਂਦੇ ਰੱਖੀਏ ਤਾਂ ਕਿ ਸਾਡੀ ਜਿਹੜੀ ਨਵੀਂ ਪੀੜ੍ਹੀ ਹੈ, ਮੈਂ ਛੇਵੀਂ ਤੋਂ ਲੈ ਕੇ ਦਸਵੀਂ ਤੱਕ ਦੇ ਵਿਦਿਆਰਥੀਆਂ ਨੂੰ ਪੜ੍ਹਾਉਣਾ ਤੇ ਉੱਥੋਂ ਪਤਾ ਲੱਗਦਾ ਬਹੁਤ ਸਾਰੇ ਸ਼ਬਦ ਅਜਿਹੇ ਅਸੀਂ ਜਦੋਂ ਬੋਲ ਦਿੰਦੇ ਹਾਂ ਤਾਂ ਬੱਚਿਆਂ ਨੂੰ ਉਹਨਾਂ ਸ਼ਬਦਾਂ ਬਾਰੇ ਗਿਆਨ ਹੀ ਨਹੀਂ ਹੈਗਾ। ਹਾਲਾਂਕਿ ਸਾਨੂੰ ਆਮ ਲੋਕਾਂ ਨੂੰ, ਜਿਹੜੇ ਜਿਨ੍ਹਾਂ ਨੂੰ ਵੀ ਅਨਪੜ੍ਹ ਵੀ ਕਹਿੰਦੇ ਨੇ ਸਾਡੇ ਵੱਡੇ ਬਜ਼ੁਰਗ ਜਿਹੜੇ ਘੱਟ ਪੜ੍ਹੇ ਆ, ਉਹ ਸ਼ਬਦਾਂ ਦੇ ਅਰਥ ਜਾਣਦੇ ਹੁੰਦੇ ਆ, ਪਰ ਸਾਡੇ ਅੱਜ ਕੱਲ੍ਹ ਦੇ ਪੜ੍ਹੇ ਲਿਖੇ ਬੱਚੇ ਉਹ ਸ਼ਬਦਾਂ ਤੋਂ ਜਾਣੂ ਨਹੀਂ ਹੈਗੇ। ਤਾਂ ਅਸੀਂ ਇਸੇ ਲੜੀ ਨੂੰ ਅੱਗੇ ਵਧਾਉਂਦੇ ਹੋਏ ਅਸੀਂ ਅਗਲੇ ਪੰਜ ਸ਼ਬਦ ਤੁਹਾਡੇ ਸਾਹਮਣੇ ਸਕਰੀਨ ਤੇ ਹੈਗੇ ਆ, ਤੁਸੀਂ ਇਹਨਾਂ ਦੇ ਅਰਥ ਕਮੈਂਟਾਂ ਦੇ ਜ਼ਰੀਏ ਜ਼ਰੂਰ ਸਾਡੇ ਤੱਕ ਪਹੁੰਚਾਓ। ਹੋ ਸਕਦਾ ਅਸੀਂ ਹੋਰ ਵੀ ਚੰਗੇ ਰੂਪ ਦੇ ਵਿੱਚ ਇਹਨਾਂ ਸ਼ਬਦਾਂ ਨੂੰ ਵਿਆਖਿਆ ਇਹਨਾਂ ਦੀ ਕਰ ਸਕੀਏ ਤੇ ਸਾਡੀ ਪੰਜਾਬੀ ਭਾਸ਼ਾ ਜਿਹੜੀ ਸਾਡੀ ਮਾਤ ਭਾਸ਼ਾ, ਉਹਨਾਂ ਦੇ ਸ਼ਬਦਾਂ ਨੂੰ ਅੱਜ ਕੱਲ੍ਹ ਦੇ ਬੱਚਿਆਂ ਤੱਕ ਪਹੁੰਚਾ ਸਕੀਏ। ਉਮੀਦ ਕਰਦੇ ਹਾਂ ਕਿ ਤੁਸੀਂ ਜ਼ਰੂਰ ਇਸ ਲੜੀ ਨੂੰ ਅੱਗੇ ਤੋਰਨ ਦੇ ਵਿੱਚ ਸਹਿਯੋਗ ਕਰੋਗੇ। ਇਸੇ ਉਮੀਦ ਦੇ ਨਾਲ ਤੁਹਾਡਾ ਇਸ ਵੀਡੀਓ ਨੂੰ ਦੇਖਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।